ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਵੀਡੀਓ ਨੂੰ ਲਾਸਟ ਦੇ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਤੱਕ ਪੂਰੀ ਅਤੇ ਪੁਖਤਾ ਜਾਣਕਾਰੀ ਪਹੁੰਚਾਈ ਜਾ ਸਕੇ। 10ਵੀਂ ਪਾਸ ਦੇ ਲਈ ਵੀ ਦੋਸਤੋ ਨੌਕਰੀਆਂ ਆ ਚੁੱਕੀਆਂ ਨੇ। ਸਿੱਧੀ ਭਰਤੀ ਹੋਏਗੀ ਡਿਸਟ੍ਰਿਕਟ ਕੋਰਟ ਦੇ ਵਿੱਚ ਕਲਰਕ ਅਤੇ ਪੀਅਨ ਦੀ, ਮਤਲਬ ਕਿ ਸੇਵਾਦਾਰ। ਤੇ ਇਹਦੀ ਜਿਹੜੀ ਤਨਖਾਹ ਦੀ ਵੀ ਆਪਾਂ ਗੱਲ ਕਰਾਂਗੇ ਕਿੰਨੀ ਹੈ ਤੇ ਆਪਾਂ ਫਾਰਮ ਕਿਵੇਂ ਭਰਨਾ ਹੈ। ਦੋਸਤੋ, ਇਹਦਾ ਪੇਪਰ ਤਾਂ ਕੋਈ ਵੀ ਨਹੀਂ ਹੈ। ਸੋ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣਾ, ਤੁਹਾਡੇ ਨਾਲ ਇੱਕ ਇੱਕ ਡਿਟੇਲ ਸ਼ੇਅਰ ਕਰਾਂਗੇ ਵੀ ਕਿਵੇਂ ਕਿਵੇਂ ਫਾਰਮ ਫਿਲ ਕਰਨਾ ਹੈ। ਸੋ ਚਲੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਲਾਸਟ ਡੇਟ ਦੀ ਗੱਲ ਕਰਦੇ ਹਾਂ ਐਪਲੀਕੇਸ਼ਨ ਦੀ। ਲਾਸਟ ਡੇਟ ਸਬਮਿਸ਼ਨ ਹੈਗੀ ਹੈ 5/10/2024 5 PM। The incomplete application of those received after 5 PM on due to 5/10 shall be rejected without assigning any reason. This office will not be responsible of any postal delay or wrong delivery. ਮਤਲਬ ਕੀ ਹੈ, ਜਿਹੜੀਆਂ ਪੋਸਟਾਂ ਨੇ ਉਹ ਆਫਲਾਈਨ ਫਿਲ ਹੋਣਗੀਆਂ। ਬਾਕੀ ਸਾਰੀਆਂ ਦੋਸਤੋ ਚੀਜ਼ਾਂ ਆਪਾਂ ਬਾਅਦ ਚ ਰੀਡ ਕਰਾਂਗੇ। ਸੋ ਪਹਿਲਾਂ ਮੈਂ ਤੁਹਾਨੂੰ ਫਾਰਮ ਬਾਰੇ ਇੱਥੇ ਦੱਸ ਦਿੰਦਾ। ਆ ਰਿਹਾ ਫਾਰਮ, ਠੀਕ ਹੈ ਜੀ। ਇਹ ਫਾਰਮ ਕਿਵੇਂ ਭਰਨਾ ਹੈ? ਸਭ ਤੋਂ ਪਹਿਲਾਂ ਆਪਣਾ ਨਾਮ ਲਿਖਣਾ ਹੈ ਇਨ ਬਲੌਕ ਲੈਟਰਸ, ਠੀਕ ਹੈ ਜੀ। Father name, permanent address, corresponding address, date of birth, qualification ਜਿਹੜੀ ਜਿਹੜੀ ਤੁਸੀਂ ਕੀਤੀ ਹੈ। ਵੈਸੇ ਇਹ 10th base ਹੈ, ਪਰ ਜੇਕਰ ਤੁਸੀਂ 10th ਤੋਂ ਬਾਅਦ ਪਲੱਸ 2 ਕੀਤੀ ਹੈ, ਬੀਏ ਕੀਤੀ, ਉਹ ਵੀ ਫਿਲ ਕਰ ਸਕਦੇ ਹੋ। ਨੈਸ਼ਨੈਲਿਟੀ ਇੰਡੀਅਨ ਆਏਗੀ ਆਪਣੀ। ਐਕਸਪੀਰੀਅੰਸ, ਜੇਕਰ ਤੁਸੀਂ ਪਹਿਲਾਂ ਕਿਤੇ ਜੋਬ ਕਰ ਚੁੱਕੇ ਹੋ। ਸਪੈਸ਼ਲ ਐਪਟੀਟਿਊਡ if ਐਨੀ, ਜੇਕਰ ਤੁਸੀਂ ਕਿਤੇ ਜੋਬ ਕਰ ਰਹੇ ਹੋ ਉੱਥੇ ਤੁਹਾਡਾ ਵਿਵਹਾਰ। ਤੇ ਉਸ ਤੋਂ ਬਾਅਦ ਆ ਗਿਆ ਲਿਸਟ ਆਫ ਡਾਕੂਮੈਂਟਸ ਅਟੈਚ, ਜਿਹੜੇ ਆਪਾਂ ਡਾਕੂਮੈਂਟ ਅਟੈਚ ਕਰਨੇ ਨੇ ਉਹਨਾਂ ਦੀ ਲਿਸਟ, ਜਿਵੇਂ ਕਿ ਆਪਣਾ residence certificate, date of birth ਵਾਲਾ 10ਵੀਂ ਦਾ certificate, Aadhaar card, PAN card ਔਰ ਆਪਣਾ SCBC ਵਾਲਾ ਸਰਟੀਫਿਕੇਟ, ਠੀਕ ਹੈ ਜੀ। ਇੱਥੇ ਮੋਬਾਈਲ ਨੰਬਰ ਆਏਗਾ, ਈਮੇਲ। ਜੇਕਰ ਤੁਹਾਡੇ ਵੀ ਖਿਲਾਫ ਕੋਈ ਕੇਸ ਹੈ ਤਾਂ ਉਹਦੀ ਜਿਹੜੀ ਹੈ ਡਿਟੇਲ ਇੱਥੇ ਦੇਣੀ ਹੈ। ਵੈਸੇ ਤਾਂ ਜਿਨ੍ਹਾਂ ਦੇ ਖਿਲਾਫ ਕੇਸ ਹੈ ਉਹ ਇਹ ਫਾਰਮ ਭਰਨ ਹੀ ਨਾ, ਕਿਉਂਕਿ ਇਹ ਕੇਸ ਉਹ ਸੌਰੀ ਦੋਸਤੋ, ਜਿਹੜੀਆਂ ਪੋਸਟਾਂ ਨੇ ਉਹ ਕੋਰਟ ਦੀਆਂ ਨੇ, ਡਿਸਟ੍ਰਿਕਟ ਕੋਰਟ ਸੈਸ਼ਨ ਜੱਜ ਫਾਜ਼ਿਲਕਾ ਦੀਆਂ। ਪੀਅਨ ਦੀਆਂ ਪੋਸਟਾਂ ਨੇ ਦੋਸਤੋ 6 ਪੋਸਟਾਂ ਟੋਟਲ। ਜਨਰਲ ਕੈਟੇਗਰੀ ਦੇ ਵਿੱਚ 3 ਨੇ, ਐਸਸੀ ਦੀਆਂ 2 ਨੇ, ਐਸਸੀ ਅਦਰ ਵਾਲਿਆਂ ਦੀ ਇੱਕ ਪੋਸਟ ਹੈ, ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲ ਪੋਸਟਾਂ ਹੈਗੀਆਂ ਨੇ ਪੀਅਨ ਹੈ, ਵਾਟਰਮੈਨ, ਆਰਡਰਲੀ, ਲਾਇਬ੍ਰੇਰੀ ਪੀਅਨ ਹੈਗਾ ਇੱਕ, ਐਡੀਸ਼ਨਲ ਪੀਅਨ ਹੈਗਾ, ਰਿਕਾਰਡ ਪੀਅਨ ਹੈ, ਮਾਲਖਾਨਾ ਪੀਅਨ ਹੈਗਾ, ਮਾਲਖਾਨਾ ਚੌਕੀਦਾਰ, ਮਾਲੀ ਹੈ ਤੇ ਚੌਕੀਦਾਰ ਸਵੀਪਰ ਹੈ। ਸੈਲਰੀ ਹੈ ਜਿਹੜੀ ਉਹ 6th as per announce, ਜਿਵੇਂ ਮਤਲਬ ਕਿ ਉਹਨਾਂ ਦੀ ਹੁੰਦੀ ਹੈ ਉਹ ਹੋਏਗੀ, ਇੱਥੇ ਪੂਰੀ ਤਰ੍ਹਾਂ ਮੈਂਸ਼ਨ ਨਹੀਂ ਕੀਤਾ ਗਿਆ। ਤੇ ਮਿਨੀਮਮ ਕੁਆਲੀਫਿਕੇਸ਼ਨ ਉਹਨਾਂ ਨੇ ਦੱਸਿਆ should have knowledge of Punjabi language up to middle standard। Middle standard ਮਤਲਬ ਕਿ 10th ਪਾਸ ਤੱਕ ਉਹਨੂੰ ਪੰਜਾਬੀ ਦੀ ਚੰਗੀ ਤਰ੍ਹਾਂ ਨੌਲੇਜ ਹੋਣੀ ਚਾਹੀਦੀ ਹੈ। ਤੇ ਏਜ ਹੈ ਜਿਹੜੀ 18 ਤੋਂ 35 ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਫਾਰਮ ਆਲਰੇਡੀ ਤੁਹਾਨੂੰ ਦੱਸ ਚੁੱਕਿਆ।
ਤੇ ਇਹਦੇ ਨਾਲ ਕੋਈ ਡਾਕੂਮੈਂਟ ਵਗੈਰਾ ਆਪਾਂ ਦੇਖ ਦਿੰਦੇ ਹਾਂ ਕਿਹੜੇ ਕਿਹੜੇ ਤੁਹਾਡੇ ਲੱਗਣਗੇ। ਨਹੀਂ, ਡਾਕੂਮੈਂਟ ਇੱਥੇ ਕੋਈ ਵੀ ਨਹੀਂ ਦੱਸੇ, ਠੀਕ ਹੈ ਜੀ। ਆਹ ਸ਼ਡਿਊਲਡ ਹੈ ਫੋਰ ਇੰਟਰਵਿਊ ਸਿੱਧੀਆਂ ਪੋਸਟਾਂ ਦਾ 14/10/2024 ਤੋਂ ਲੈ ਕੇ 15 16/10/2024। ਜਿਹੜੇ A ਤੋਂ ਲੈ ਕੇ ਆਈ ਦੇ ਵਿੱਚ ਨਾਮ ਆਉਂਦੇ ਨੇ, ਉਹ 14 ਤਰੀਕ ਨੂੰ ਜਾਣਗੇ। ਜਿਹੜੇ J ਤੋਂ ਲੈ ਕੇ R ਤੱਕ ਆਉਂਦੇ ਨੇ, ਉਹ 15 ਨੂੰ ਜਾਣਗੇ ਔਰ S ਤੋਂ Z last ਵਾਲੇ 16 ਤੋਂ 10 ਤਰੀਕ ਤੱਕ ਜਾਣਗੇ। ਸੌਰੀ ਦੋਸਤੋ, 16 ਤਰੀਕ 10ਵਾਂ ਮਹੀਨਾ 2024 ਨੂੰ ਜਾਣਗੇ। ਸੋ ਬਾਕੀ ਦੀ ਦੋਸਤੋ, ਆਹ ਜਿਹੜੇ ਪਤਾ ਨੋਟ ਕਰ ਲਿਆ ਜੀ ਜਿੱਥੇ ਆਪਣੀ ਭੇਜਣੀ ਹੈ, ਠੀਕ ਹੈ ਜੀ, ਮੇਲ ਫੋਰਵਰਡ, ਠੀਕ ਹੈ ਜੀ। ਆਹ ਸਾਰੀ ਐਪਲੀਕੇਸ਼ਨ ਫਿਲ ਕਰਨ ਤੋਂ ਬਾਅਦ ਤੁਸੀਂ ਇਹਨੂੰ ਭੇਜ ਦੇਣਾ ਔਰ ਉਹ ਤੁਹਾਨੂੰ ਬੁਲਾਉਣਗੇ ਇੰਟਰਵਿਊ ਦੇ ਲਈ। ਇੰਟਰਵਿਊ ਦੇ ਲਈ ਮਤਲਬ ਕਿ ਤੁਹਾਨੂੰ ਕਾਲ ਵਗੈਰਾ ਜਾਂ ਲੈਟਰ ਨਹੀਂ ਆਏਗਾ, ਤੁਸੀਂ ਸਿੱਧਾ ਪਹੁੰਚ ਜਾਣਾ ਆਪਣੀ ਡੇਟ ਦੇ ਅਨੁਸਾਰ। ਸੋ ਜੇਕਰ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਵੀ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਨੂੰ ਨਾ ਪੂਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।